ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ। ਸੋ ਵੀਡੀਓ ਨੂੰ ਲਾਈਕ, ਸ਼ੇਅਰ ਵੀ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਆ ਜਾਓ ਫਿਰ ਸਾਡੇ ਨਾਲ ਇਸ ਲੋਕ ਗੀਤ ਦਾ ਆਨੰਦ ਮਾਣੀਏ। ਤੇਰਾ ਕੱਖ ਨਾ ਰਹੇ ਵੇ ਬੇਈਮਾਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਤੇਰਾ ਕੱਖ ਨਾ ਰਹੇ ਵੇ ਬੇਈਮਾਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਜੇ ਮੈਂ ਪੁੱਛਦੀ ਤੇ ਕਰਦਾ ਏ ਨਾ ਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਜੇ ਮੈਂ ਪੁੱਛਦੀ ਤਾਂ ਕਰਦਾ ਏ ਨਾ ਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਤੇਰਾ ਕੱਖ ਨਾ ਰਹੇ ਵੇ ਬੇਈਮਾਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਤੇਰਾ ਕੱਖ ਨਾ ਰਹੇ ਵੇ ਬੇਈਮਾਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਕਰ ਕਰ ਨਖਰੇ ਤੂੰ ਰੋਟੀ ਨਿੱਤ ਖਾਂਦਾ ਵੇ, ਕਰ ਕਰ ਨਖਰੇ ਤੂੰ ਰੋਟੀ ਨਿੱਤ ਖਾਂਦਾ ਏ। ਆਹ ਨੀ ਖਾਣਾ, ਉਹ ਨੀ ਖਾਣਾ, ਨਿੱਤ ਦਾ ਬਹਾਨਾ ਏ। ਆਹ ਨੀ ਖਾਣਾ, ਉਹ ਨੀ ਖਾਣਾ, ਨਿੱਤ ਦਾ ਡਰਾਮਾ ਏ। ਬੜੇ ਸਬਜ਼ੀ ਨੂੰ ਤੜਕੇ ਲਾਉਣਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਬੜੇ ਸਬਜ਼ੀ ਨੂੰ ਤੜਕੇ ਲਾਉਣਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਤੇਰਾ ਕੱਖ ਨਾ ਰਹੇ ਵੇ ਬੇਈਮਾਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਤੇਰਾ ਕੱਖ ਨਾ ਰਹੇ ਵੇ ਬੇਈਮਾਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਬਣਦਾ ਏ ਤੂੰ ਤਾਂ ਬੜਾ ਹੀ ਚਲਾਕ ਵੇ, ਬਣਦਾ ਏ ਤੂੰ ਤਾਂ ਬੜਾ ਹੀ ਚਲਾਕ ਵੇ। ਸਮਝੀਂ ਨਾ ਅਨਪੜ੍ਹ, ਮੈਂ ਵੀ ਬੀਏ ਪਾਸ ਵੇ। ਸਮਝੀਂ ਨਾ ਅਨਪੜ੍ਹ, ਮੈਂ ਵੀ ਬੀਏ ਪਾਸ ਵੇ। ਮੈਨੂੰ ਚੁੱਪ ਨੂੰ ਤੂੰ ਮੂਰਖ ਬਣਾਉਣਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਮੈਨੂੰ ਚੁੱਪ ਨੂੰ ਤੂੰ ਮੂਰਖ ਬਣਾਉਣਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਤੇਰਾ ਕੱਖ ਨਾ ਰਹੇ ਵੇ ਬੇਈਮਾਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਤੇਰਾ ਕੱਖ ਨਾ ਰਹੇ ਵੇ ਬੇਈਮਾਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਲੰਬੀ ਲੰਬੀ ਚੱਲੇ ਨਿੱਤ ਤੇਰੀ ਫੋਨ ਕਾਲ ਵੇ, ਲੰਬੀ ਲੰਬੀ ਚੱਲੇ ਨਿੱਤ ਤੇਰੀ ਫੋਨ ਕਾਲ ਵੇ। ਇੱਕ ਦਿਨ ਦਾ ਨੀ ਤੇਰਾ ਨਿੱਤ ਦਾ ਏ ਹਾਲ ਵੇ, ਇੱਕ ਦਿਨ ਦਾ ਨੀ ਤੇਰਾ ਨਿੱਤ ਦਾ ਏ ਹਾਲ ਵੇ। ਮੇਰਾ ਨੰਬਰ ਬਲੌਕ ਵਿੱਚ ਪਾਉਣਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਮੇਰਾ ਨੰਬਰ ਬਲੌਕ ਵਿੱਚ ਪਾਉਣਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਤੇਰਾ ਕੱਖ ਨਾ ਰਹੇ ਵੇ ਬੇਈਮਾਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਤੇਰਾ ਕੱਖ ਨਾ ਰਹੇ ਵੇ ਬੇਈਮਾਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਲਾ ਲਿਆ ਪਤਾ ਵੇ ਮੈਂ ਤੇਰੀ ਚੈਟ ਦਾ, ਲਾ ਲਿਆ ਪਤਾ ਵੇ ਮੈਂ ਤੇਰੀ ਚੈਟ ਦਾ। ਇੱਕ ਤੇਰੀ ਬਿਊਟੀ, ਦੂਜੀ ਤੇਰੀ ਕੈਟ ਦਾ, ਇੱਕ ਤੇਰੀ ਬਿਊਟੀ, ਦੂਜੀ ਤੇਰੀ ਕੈਟ ਦਾ। ਨਾਮ ਬਦਲੇ ਤੋਂ ਕੋਈ ਸਮਝੇ ਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਨਾਮ ਬਦਲੇ ਤੋਂ ਕੋਈ ਸਮਝੇ ਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਤੇਰਾ ਕੱਖ ਨਾ ਰਹੇ ਵੇ ਬੇਈਮਾਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਤੇਰਾ ਕੱਖ ਨਾ ਰਹੇ ਵੇ ਬੇਈਮਾਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਜੇ ਮੈਂ ਪੁੱਛਦੀ ਤਾਂ ਕਰਦਾ ਏ ਨਾ ਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਜੇ ਮੈਂ ਪੁੱਛਦੀ ਤਾਂ ਕਰਦਾ ਏ ਨਾ ਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਤੇਰਾ ਕੱਖ ਨਾ ਰਹੇ ਵੇ ਬੇਈਮਾਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਤੇਰਾ ਕੱਖ ਨਾ ਰਹੇ ਵੇ ਬੇਈਮਾਨਾ।